ਹਾਂਜੀ, keep ਤਿਆਰ ਹੋ ਗਈ। ਇਹ plastic ਦੀ keep ਸੀ ਜਿਹੜੀ ਵਾਈਟ, ਤੇ ਆਹ ਦੇਖ ਲਓ ਤੁਸੀਂ, ਆਹ ਹੇਠੋਂ steel ਲੱਗਿਆ ਇਹਦੇ ਸਾਰਾ, ਠੀਕ ਹੈ ਜੀ। ਆਹ ਵੀ steel ਹੈ ਤੇ ਆਹ ਪਾਈਪਾਂ ਤਾਂ ਲੋਹੇ ਦੀਆਂ, ਦੇਖੋ ਚਿੱਟੇ ਨਟ ਪਾਏ ਆ ਵਧੀਆ। ਤੇ ਆਹ ਵਿੱਚੋਂ ਵਰਮ ਲੱਗੀ ਹੋਈ ਹੈ ਖਾਦ ਨੂੰ ਮਿਕਸ ਕਰਨ ਵਾਸਤੇ, ਸਪੋਰਟਾਂ ਦਿੱਤੀਆਂ ਪੂਰੀਆਂ। ਬਹੁਤ ਸੋਹਣੀ keep ਤਿਆਰ ਹੋਈ ਹੈ। ਬਾਕੀ ਆ ਬੂਮ ਤਿਆਰ ਹੋ ਗਿਆ ਮੇਸੀ ਵਾਲਾ, ਤੇ Massey tractor ਤੇ ਕਰਿਆ ਜਿਹੜਾ, ਇਹਦੀ ਵੀਡੀਓ ਆਪਾਂ ਤਿਆਰ ਕਰਾਂਗੇ ਅੱਜ, ਤੇ ਇੱਕ ਦੋ ਦਿਨਾਂ ਤੱਕ ਤੁਹਾਨੂੰ YouTube ਤੇ Facebook ਤੇ ਮਿਲ ਜਾਣੀ ਹੈ। ਆਹ ਸਪੋਰਟ ਦਿੱਤੀ ਹੈ, ਸਾਰਾ CNC cutting ਹੈ ਇਹ। ਆਹ ਦੇਖੋ ਹੇਠੋਂ ਆਹ ਟਾਇਰ ਹੈ ਇਹਦੇ। ਆਹ ਨੰਬਰ ਦਿੱਤੇ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।